ਹੈਲੋ ਵਿਊਅਰਸ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸਵਾਦਿਸ਼ਟ ਬਣ ਕੇ ਤਿਆਰ ਹੋਣ ਵਾਲੀ chana masala recipe. ਚਲੋ ਹੁਣ ਆਪਾਂ ਆਪਣੀ ਰੈਸਿਪੀ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਕੌਲੀ ਚਨਿਆਂ ਦੀ ਰਾਤ ਨੂੰ ਭਿਗੋ ਕੇ ਰੱਖ ਦੇਣੀ ਹੈ। ਤੁਸੀਂ ਚਾਹੋ ਤਾਂ ਚਾਰ ਪੰਜ ਘੰਟੇ ਪਹਿਲਾਂ ਵੀ ਭਿਓ ਕੇ ਰੱਖ ਸਕਦੇ ਹੋ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਨਾਲ ਦੋ ਤਿੰਨ ਵਾਰੀ ਪਾਣੀ ਦੇ ਵਿੱਚ ਧੋ ਲੈਣਾ ਹੈ ਤੇ ਆਪਣੇ ਪ੍ਰੈਸ਼ਰ ਕੁੱਕਰ ਦੇ ਵਿੱਚ ਪਾ ਲੈਣਾ ਹੈ। ਇਹਨਾਂ ਨੂੰ ਉਬਾਲਣ ਲਈ ਆਪਾਂ ਨੇ ਇੱਥੇ ਦੋ ਗਲਾਸ ਪਾਣੀ ਦਾ ਯੂਜ਼ ਕੀਤਾ ਹੈ। ਆਪਾਂ ਨੇ ਜ਼ਿਆਦਾ ਪਾਣੀ ਦੇ ਵਿੱਚ ਇਹਨਾਂ ਨੂੰ ਨਹੀਂ ਉਬਾਲਣਾ। ਜਿੰਨਾ ਟਾਈਮ ਆਪਣੇ ਚਨੇ ਉਬਲ ਰਹੇ ਨੇ, ਓਨਾ ਟਾਈਮ ਆਪਾਂ ਆਪਣੇ ਮਸਾਲੇ ਦੀ ਤਿਆਰੀ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਇੱਥੇ ਮੈਂ ਦੋ ਮੀਡੀਅਮ ਸਾਈਜ਼ ਅਨੀਅਨ ਲਏ ਹਨ, ਜਿਨ੍ਹਾਂ ਨੂੰ ਕਿ ਆਪਾਂ ਨੇ ਬਹੁਤ ਹੀ ਛੋਟਾ-ਛੋਟਾ ਫਾਈਨਲੀ ਚੌਪ ਕਰ ਲੈਣਾ ਹੈ, ਕਿਉਂਕਿ ਆਪਾਂ ਨੇ ਇਹਨਾਂ ਨੂੰ ਸਬਜ਼ੀ ਦੇ ਵਿੱਚ ਇਸੇ ਤਰ੍ਹਾਂ ਨਾਲ ਹੀ ਯੂਜ਼ ਕਰਨਾ ਹੈ, ਇਹਨਾਂ ਦਾ ਪੇਸਟ ਨਹੀਂ ਬਣਾਉਣਾ ਹੈ। ਅਨੀਅਨਸ ਨੂੰ ਚੌਪ ਕਰਨ ਤੋਂ ਬਾਅਦ ਹੁਣ ਆਪਾਂ ਇੱਕ ਛੋਟਾ ਪੀਸ ਅਦਰਕ ਦਾ ਲੈਣਾ ਹੈ ਤੇ ਉਸ ਦੇ ਨਾਲ ਹੀ ਅੱਠ ਤੋਂ ਦਸ ਕਲੀਆਂ ਆਪਾਂ ਨੇ ਲਸਣ ਦੀਆਂ ਲੈਣੀਆਂ ਹਨ, ਜਿਨ੍ਹਾਂ ਨੂੰ ਕਿ ਇੱਥੇ ਮੈਂ ਮਾਮ ਜਿਸਤੇ ਦੇ ਵਿੱਚ ਪੀਸ ਲਿਆ ਹੈ। ਤੁਸੀਂ ਚਾਹੋ ਤਾਂ ਇਸ ਨੂੰ ਚੌਪਰ ਦੇ ਵਿੱਚ ਵੀ ਚੌਪ ਕਰ ਸਕਦੇ ਹੋ। ਚੰਗੀ ਤਰ੍ਹਾਂ ਨਾਲ ਆਪਾਂ ਨੇ ਇਸ ਦਾ ਪੇਸਟ ਬਣਾ ਲੈਣਾ ਹੈ। ਉਸ ਤੋਂ ਬਾਅਦ ਦੇਖੋ ਹੁਣ ਆਪਣੇ ਚਨੇ ਉਬਲ ਕੇ ਤਿਆਰ ਹੋ ਚੁੱਕੇ ਹਨ। ਆਪਾਂ ਇਹਨਾਂ ਨੂੰ ਕੱਢ ਕੇ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਦਬਾਨ ਤੇ ਦੇਖੋ ਆਪਣਾ ਚਨਾ ਬਹੁਤ ਹੀ ਜ਼ਿਆਦਾ ਸੌਫਟ ਹੈ। ਇਸੇ ਤਰ੍ਹਾਂ ਨਾਲ ਇਹ ਆਪਣਾ ਪ੍ਰੈਸ ਹੋਣਾ ਚਾਹੀਦਾ ਹੈ। ਬਹੁਤ ਹੀ ਵਧੀਆ ਤਰ੍ਹਾਂ ਨਾਲ ਉਬਲ ਚੁੱਕੇ ਹਨ। ਹੁਣ ਆਪਾਂ ਇੱਕ ਕੜਾਹੀ ਲਵਾਂਗੇ ਤੇ ਉਸ ਦੇ ਵਿੱਚ ਮਸਟਰਡ ਆਇਲ ਪਾਵਾਂਗੇ। ਤੁਸੀਂ ਚਾਹੋ ਤਾਂ ਕੋਈ ਵੀ ਆਇਲ ਯੂਜ਼ ਕਰ ਸਕਦੇ ਹੋ। ਆਇਲ ਨੂੰ ਆਪਾਂ ਨੇ ਗਰਮ ਕਰ ਲੈਣਾ ਹੈ ਤੇ ਉਸ ਦੇ ਵਿੱਚ ਹੁਣ ਆਪਾਂ ਨੇ ਸਭ ਤੋਂ ਪਹਿਲਾਂ ਜੀਰਾ ਪਾਉਣਾ ਹੈ। ਜੀਰਾ ਨੂੰ ਭੁੰਨਣ ਤੋਂ ਬਾਅਦ ਇਸ ਦੇ ਵਿੱਚ ਇੱਕ ਨਾਲ ਇਸ ਦੇ ਤੇਜ ਪੱਤਾ ਪਾ ਲੈਣਾ ਹੈ, ਉਸ ਨੂੰ ਵੀ ਥੋੜਾ ਭੁੰਨ ਲੈਣਾ ਹੈ। ਉਸ ਤੋਂ ਬਾਅਦ ਆਪਾਂ ਨੇ ਆਪਣਾ ਫਾਈਨਲੀ ਚੌਪਡ ਕੀਤਾ ਹੋਇਆ ਅਨੀਅਨ ਵੀ ਪਾ ਲੈਣਾ ਹੈ। ਹੁਣ ਆਪਾਂ ਇਸ ਨੂੰ ਆਪਣੀ ਕੜਛੀ ਦੀ ਹੈਲਪ ਨਾਲ ਹਿਲਾ ਲਵਾਂਗੇ। ਚੰਗੀ ਤਰ੍ਹਾਂ ਨਾਲ ਹਿਲਾਣਾ ਹੈ ਤੇ ਇਸ ਨੂੰ ਥੋੜਾ ਜਿਹਾ ਆਪਾਂ ਨੇ ਪਕਾ ਲੈਣਾ ਹੈ। ਪਿਆਜ਼ ਨੂੰ ਪਕਾਉਣ ਤੋਂ ਬਾਅਦ ਹੁਣ ਆਪਾਂ ਨੇ ਇੱਥੇ ਇਸ ਦੇ ਵਿੱਚ ਇੱਕ ਟੇਬਲਸਪੂਨ ਜਿੰਜਰ ਗਾਰਲਿਕ ਪੇਸਟ ਪਾਉਣਾ ਹੈ ਤੇ ਉਸ ਨੂੰ ਵੀ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ ਹੈ। ਇਸ ਨੂੰ ਵੀ ਆਪਾਂ ਨੇ ਦੋ ਤਿੰਨ ਮਿੰਟ ਲਈ ਚੰਗੀ ਤਰ੍ਹਾਂ ਨਾਲ ਪਕਾ ਲੈਣਾ ਹੈ। ਜਿੰਨਾ ਟਾਈਮ ਆਪਣਾ ਮਸਾਲਾ ਪੱਕ ਰਿਹਾ ਹੈ, ਆਪਾਂ ਇੱਥੇ ਟੋਮੈਟੋ ਦਾ ਪੇਸਟ ਰੈਡੀ ਕਰ ਲੈਂਦੇ ਹਾਂ। ਇੱਥੇ ਆਪਾਂ ਨੇ ਦੋ ਮੀਡੀਅਮ ਸਾਈਜ਼ ਟੋਮੈਟੋ ਦਾ ਯੂਜ਼ ਕੀਤਾ ਹੈ।
ਦੇਖੋ, ਹੁਣ ਆਪਣਾ ਮਸਾਲਾ ਬਣ ਕੇ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਇਸ ਦੇ ਵਿੱਚ ਨਮਕ ਪਾ ਲਵਾਂਗੇ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਰੈੱਡ ਚਿੱਲੀ ਪਾਊਡਰ ਵੀ ਪਾ ਲਵਾਂਗੇ। ਹਲਦੀ ਇੱਥੇ ਆਪਾਂ ਨੇ ਥੋੜੀ ਮਾਤਰਾ ਦੇ ਵਿੱਚ ਹੀ ਲੈਣੀ ਹੈ। ਹੁਣ ਆਪਾਂ ਇਸ ਦੇ ਵਿੱਚ ਗਰਮ ਮਸਾਲਾ ਪਾਵਾਂਗੇ। ਉਸ ਤੋਂ ਬਾਅਦ ਆਪਾਂ ਨੇ ਧਨੀਆ ਪਾਊਡਰ ਪਾ ਲੈਣਾ ਹੈ। chana masala ਵੀ ਪਾਣਾ ਹੈ, ਇਸ ਦੇ ਨਾਲ ਆਪਣੀ ਸਬਜ਼ੀ ਦਾ ਟੇਸਟ ਬਹੁਤ ਹੀ ਵਧੀਆ ਬਣ ਕੇ ਆਉਂਦਾ ਹੈ। ਇੱਕ ਟੇਬਲ ਸਪੂਨ ਆਪਾਂ ਨੇ ਇੱਥੇ ਕਸ਼ਮੀਰੀ ਲਾਲ ਮਿਰਚ ਪਾਊਡਰ ਵੀ ਪਾ ਲੈਣਾ ਹੈ, ਜਿਸ ਦੇ ਨਾਲ ਆਪਣੀ ਸਬਜ਼ੀ ਦਾ ਕਲਰ ਬਹੁਤ ਹੀ ਵਧੀਆ ਬਣ ਕੇ ਆਏਗਾ। ਇਸ ਤੋਂ ਬਾਅਦ ਹੁਣ ਆਪਾਂ ਨੇ ਇਸ ਦੇ ਵਿੱਚ ਥੋੜਾ ਅਮਚੂਰ ਪਾਊਡਰ ਵੀ ਪਾ ਲੈਣਾ ਹੈ, ਜਿਸ ਦੇ ਨਾਲ ਆਪਣੀ ਸਬਜ਼ੀ ਦਾ ਟੇਸਟ ਬਹੁਤ ਹੀ ਵਧੀਆ ਬਣੇਗਾ। ਹੁਣ ਆਪਾਂ ਨੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਹਿਲਾ ਲੈਣਾ ਹੈ। ਮਸਾਲਿਆਂ ਨੂੰ ਆਪਾਂ ਨੇ ਲੋ ਫਲੇਮ ਦੇ ਉੱਤੇ ਹੀ ਹਿਲਾਣਾ ਹੈ। ਉਸ ਦੇ ਨਾਲ ਆਪਣੇ ਮਸਾਲਿਆਂ ਨੂੰ ਜਲਨ ਦਾ ਟੇਸਟ ਨਹੀਂ ਆਏਗਾ। ਚੰਗੀ ਤਰ੍ਹਾਂ ਨਾਲ ਦੇਖੋ, ਆਪਣੇ ਮਸਾਲੇ ਹੁਣ ਬਣ ਕੇ ਤਿਆਰ ਹੋ ਚੁੱਕੇ ਹਨ। ਹੁਣ ਆਪਾਂ ਇਸ ਦੇ ਵਿੱਚ ਟਮਾਟੋ ਦਾ ਪੇਸਟ ਪਾ ਲਵਾਂਗੇ ਤੇ ਉਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਦੇ ਨਾਲ ਹਿਲਾ ਲਵਾਂਗੇ, ਅੱਛੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਇਸ ਨੂੰ ਵੀ ਆਪਾਂ ਨੇ ਲੋ ਫਲੇਮ ਦੇ ਉੱਤੇ ਹੀ ਪਕਾਉਣਾ ਹੈ। ਦੇਖੋ, ਆਪਣੇ ਟਮਾਟੋ ਵੀ ਚੰਗੀ ਤਰ੍ਹਾਂ ਨਾਲ ਪੱਕ ਚੁੱਕੇ ਨੇ। ਹੁਣ ਆਪਾਂ ਇਸ ਦੇ ਵਿੱਚ ਆਪਣੇ ਬੋਇਲ ਕੀਤੇ ਹੋਏ ਚਨੇ ਮਿਕਸ ਕਰ ਲਵਾਂਗੇ। ਚਨਿਆਂ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਆਪਣੇ ਮਸਾਲੇ ਦੇ ਵਿੱਚ ਮਿਕਸ ਕਰ ਲੈਣਾ ਹੈ। ਚੰਗੀ ਤਰ੍ਹਾਂ ਨਾਲ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਨੇ ਇਹਨਾਂ ਨੂੰ ਲੋ ਫਲੇਮ ਦੇ ਉੱਤੇ ਹੀ ਪੰਜ ਮਿੰਟ ਲਈ ਢੱਕ ਕੇ ਪਕਾਉਣਾ ਹੈ। ਜਦ ਤੱਕ ਆਪਣੇ ਚਨੇ ਢਕੇ ਹੋਏ ਹਨ, ਪੱਕ ਰਹੇ ਹਨ, ਉਦੋਂ ਤੱਕ ਆਪਾਂ ਦੂਸਰੀ ਸਾਈਡ ਪੈਨ ਦੇ ਵਿੱਚ ਦੇਸੀ ਘੀ ਲੈਣਾ ਹੈ। ਤੁਸੀਂ ਚਾਹੋ ਤਾਂ ਇੱਥੇ ਬਟਰ ਦਾ ਯੂਜ਼ ਵੀ ਕਰ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਨੇ ਲੰਬਾ ਕੱਟਿਆ ਹੋਇਆ ਅਦਰਕ ਤੇ ਹਰੀ ਮਿਰਚ ਨੂੰ ਭੁੰਨਣਾ ਹੈ। ਇਸ ਨੂੰ ਥੋੜਾ ਹੀ ਭੁੰਨਣਾ ਹੈ ਆਪਾਂ ਨੇ, ਜ਼ਿਆਦਾ ਟਾਈਮ ਨਹੀਂ ਭੁੰਨਣਾ। ਉਸ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਗੋਲ ਕੱਟੇ ਹੋਏ ਪਿਆਜ਼ ਨੂੰ ਵੀ ਭੁੰਨ ਲੈਣਾ ਹੈ। ਪਿਆਜ਼ ਨੂੰ ਵੀ ਇੱਥੇ ਆਪਾਂ ਨੇ ਜ਼ਿਆਦਾ ਟਾਈਮ ਲਈ ਨਹੀਂ ਭੁੰਨਣਾ ਹੈਗਾ, ਥੋੜਾ ਟਾਈਮ ਹੀ ਆਪਾਂ ਨੇ ਭੁੰਨਣਾ ਹੈ, ਦੋ ਤੋਂ ਤਿੰਨ ਸੈਕਿੰਡ ਹੀ ਬਸ। ਉਸ ਤੋਂ ਬਾਅਦ ਆਪਾਂ ਨੇ ਹੁਣ ਇੱਥੇ ਗੋਲ ਕੱਟੇ ਹੋਏ ਟਮਾਟਰ ਨੂੰ ਵੀ ਇਸੇ ਤਰ੍ਹਾਂ ਨਾਲ ਥੋੜਾ ਜਿਹਾ ਭੁੰਨ ਲੈਣਾ ਹੈ। ਇਹਨਾਂ ਨੂੰ ਆਪਾਂ ਨੇ ਜ਼ਿਆਦਾ ਨਹੀਂ ਭੁੰਨਣਾ, ਅਦਰਵਾਈਜ਼ ਇਹ ਬਹੁਤ ਜ਼ਿਆਦਾ ਸੌਫਟ ਹੋ ਜਾਣਗੇ। ਆਪਾਂ ਇਹਨਾਂ ਨੂੰ ਕਰੰਚੀ ਹੀ ਰੱਖਣਾ ਹੈ।
ਦੇਖੋ, ਹੁਣ ਆਪਣੇ ਪੰਜ ਮਿੰਟ ਹੋ ਚੁੱਕੇ ਹਨ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਨੂੰ ਆਪਾਂ ਹਿਲਾ ਕੇ ਦੇਖ ਲਵਾਂਗੇ, ਬਿਲਕੁਲ ਹੀ ਰੈਡੀ ਹੋ ਚੁੱਕੀ ਹੈ। ਹੁਣ ਆਪਾਂ ਇਸ ਦੇ ਵਿੱਚ ਆਪਣੇ ਭੁੰਨੇ ਹੋਏ ਪਿਆਜ਼, ਟਮਾਟਰ, ਹਰੀ ਮਿਰਚ ਤੇ ਅਦਰਕ ਪਾ ਲਵਾਂਗੇ। ਹੁਣ ਇਸ ਨੂੰ ਚੰਗੀ ਤਰ੍ਹਾਂ ਨਾਲ ਹਿਲਾ ਕੇ ਮਿਕਸ ਕਰ ਦੇਵਾਂਗੇ। ਲਾਸਟ ਦੇ ਵਿੱਚ ਹੁਣ ਆਪਾਂ ਇਸ ਦੇ ਉੱਪਰ ਬਾਰੀਕ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ, ਜਿਸ ਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਦੇਖੋ ਵਿਊਅਰਸ, ਆਪਣੀ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਇਸ ਦਾ ਲੁੱਕ ਵੀ ਬਹੁਤ ਹੀ ਵਧੀਆ ਆ ਰਿਹਾ ਹੈ ਤੇ ਟੇਸਟ ਵੀ ਬਹੁਤ ਹੀ ਵਧੀਆ ਆਇਆ ਹੈ। ਤੁਸੀਂ ਇਸ ਨੂੰ ਚਾਹੋ ਤਾਂ ਰੋਟੀ ਦੇ ਨਾਲ, ਪੂਰੀ ਦੇ ਨਾਲ ਜਾਂ ਫਿਰ ਭਟੂਰਿਆਂ ਦੇ ਨਾਲ ਵੀ ਖਾ ਸਕਦੇ ਹੋ। ਸਪੈਸ਼ਲੀ ਬੱਚੇ ਇਸ ਸਬਜ਼ੀ ਨੂੰ ਬਹੁਤ ਹੀ ਜ਼ਿਆਦਾ ਪਸੰਦ ਕਰਨਗੇ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਕੁਕਿੰਗ ਆਈਡੀਆਜ਼ ਲੈਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।